ਜੈ ਗੁਰੂ ਜੀ। ਸੰਗਤ ਜੀ, ਜੈ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਏ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਏ। ਸੰਗਤ ਜੀ, ਮੇਰਾ ਸ਼ੁਕਰਾਨਾ ਸਤਸੰਗ ਆ। ਗੁਰੂ ਜੀ ਦੀ ਬੜੀ ਕਿਰਪਾ ਆ, ਬਹੁਤ ਜ਼ਿਆਦਾ ਕਿਰਪਾ ਹੈ ਮੇਰੇ ਬੱਚੇ 'ਤੇ। ਮੇਰਾ ਬੱਚਾ ਹੁਣ ਬਿਲਕੁਲ ਠੀਕ ਆ ਅਤੇ ਬੜੀ ਅਪਾਰ ਕਿਰਪਾ ਆ। ਸ਼ੁਕਰਾਨਾ ਸ਼ਬਦ ਵੀ ਬਹੁਤ ਛੋਟਾ ਆ ਉਹਨਾਂ ਦੇ ਅੱਗੇ, ਬਹੁਤ ਦੁੱਖਾਂ ਚੋਂ ਨਿਕਲੇ ਹੋਏ ਆ। ਹੁਣ ਗੁਰੂ ਜੀ ਨੇ ਬਾਂਹ ਫੜੀ ਆ, ਸਭ ਠੀਕ ਆ। ਅਤੇ ਸੰਗਤ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਰਾਤੀ ਮੈਨੂੰ ਸੁਪਨੇ ਵਿੱਚ ਬਟਰਫਲਾਈ ਵਿੱਚ ਅਤੇ ਇਹ ਇੱਕ ਗੁਰੂ ਜੀ ਦਾ ਸਰੂਪ ਬਹੁਤ ਵੱਡਾ ਅਤੇ ਉੱਥੇ ਬਟਰਫਲਾਈ ਵਾਈਟ ਅਤੇ ਬਲੈਕ ਹੈ ਨਾ, ਕੰਧ 'ਤੇ ਬੈਠੀ ਜਾਣ, ਉੱਠੀ ਜਾਣ। ਮੈਂ ਦੇਖ ਦੇਖ ਖੁਸ਼ ਹੋਈ ਜਾਂਦੀ, ਇੱਦਾਂ ਮੈਨੂੰ ਪਤਾ ਹੀ ਨਹੀਂ ਲੱਗਦਾ ਹੈ ਨਾ। ਜਦ ਮੈਂ ਗੁਰੂ ਜੀ ਨੂੰ ਕੁਛ ਕਵਾਂ, ਮੈਂ ਇੱਦਾਂ ਕਹੀ ਜਾਂਦੀ, ਹਾਏ ਕਿੰਨੀਆਂ ਸੋਹਣੀਆਂ ਬਟਰਫਲਾਈ ਆ, ਕਿੰਨੀਆਂ ਸੋਹਣੀਆਂ। ਬੜੀ ਮੈਂ ਖੁਸ਼। ਸਵੇਰੇ ਜੋ ਮੈਂ ਅੰਮ੍ਰਿਤ ਵੇਲਾ ਕਰਕੇ ਦੁਬਾਰਾ ਸੁੱਤੀ ਨਾ, ਉਦੋਂ ਮੈਨੂੰ ਆਇਆ ਸੀ ਸੁਪਨਾ। ਮੈਂ ਕਈ ਦਿਨਾਂ ਤੋਂ ਕਹਿੰਦੀ ਸੀ, ਗੁਰੂ ਜੀ ਕੀ ਗੱਲ ਹੋਈ, ਮੇਰੇ ਤੋਂ ਕੋਈ ਗਲਤੀ ਹੋ ਗਈ, ਤੁਸੀਂ ਮੈਨੂੰ ਦਰਸ਼ਨ ਨਹੀਂ ਦਿੰਦੇ ਹੈਗੇ। ਗੁਰੂ ਪਾ, ਗੁਰੂ ਪਾ। ਉਹਨਾਂ ਨੇ ਫਿਰ ਮੈਨੂੰ ਸੁਪਨੇ ਵਿੱਚ ਸਵੇਰੇ ਦਰਸ਼ਨ ਦਿੱਤੇ। ਅਤੇ ਆਹ ਸ਼ਾਮੀ ਹੁਣ ਮੈਂ ਗਾਰਡਨ 'ਚ ਇਹ ਪਾਣੀ ਦਿੰਦੀ ਪਈ ਸੀ ਅਤੇ ਉੱਥੇ ਬਟਰਫਲਾਈ ਵਿੱਚ ਫਿਰ ਮੈਨੂੰ ਕਾਫੀ ਕਲਰ ਦੀ ਸੀ, ਬਹੁਤ ਸੋਹਣੀ ਸੀ, ਬਹੁਤ ਸੋਹਣੀ, ਉਹਦੇ ਵਿੱਚ ਦਰਸ਼ਨ ਦਿੱਤੇ ਸੰਗਤ ਜੀ। ਅਤੇ ਇੱਕ ਗੁਰੂ ਜੀ ਨੇ ਮੈਨੂੰ ਮੈਸੇਜ ਆਉਂਦਾ ਸੀ, ਤੈਨੂੰ ਦੋ ਖੁਸ਼ਖਬਰੀਆਂ ਮਿਲਣੀਆਂ। ਮੈਨੂੰ ਦੋਨੇ ਖੁਸ਼ਖਬਰੀਆਂ ਮਿਲ ਗਈਆਂ ਸੰਗਤ ਜੀ। ਜਿਹੜੀ ਅੱਜ ਇੱਕ ਖੁਸ਼ਖਬਰੀ ਮਿਲੀ, ਉਹਦਾ ਤਾਂ ਮਤਲਬ ਕਿ ਕਦੇ ਸੋਚਿਆ ਵੀ ਨਹੀਂ ਸੀਗਾ, ਜਿਹੜੀ ਇੰਨੀ ਵੱਡੀ ਮੈਨੂੰ ਖੁਸ਼ਖਬਰੀ ਮਿਲੀ। ਅਤੇ ਮੈਂ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ, ਲੱਖ ਲੱਖ ਸ਼ੁਕਰਾਨਾ ਕਰਦੀ ਹਾਂ। ਇੱਕ ਮੈਂ ਤੁਹਾਨੂੰ ਪਹਿਲੇ ਸਤਸੰਗ ਵਿੱਚ ਦੱਸਿਆ ਕਿ ਮੇਰੇ ਬੇਟਾ ਠੀਕ ਨਹੀਂ ਸੀ ਅਤੇ ਮੈਨੂੰ ਹੋਸਪਿਟਲ ਰਹਿਣਾ ਪਿਆ ਸੀ ਅਤੇ ਮੇਰੇ ਬੈਕ ਪੇਨ ਬਹੁਤ ਜ਼ਿਆਦਾ ਹੁੰਦੀ ਸੀ ਉੱਥੇ ਬੈਠ ਬੈਠ ਕੇ, ਬੈਠ ਬੈਠ ਕੇ, ਅਤੇ ਮੇਰੇ ਠੀਕ ਨਹੀਂ ਸੀ ਹੁੰਦੀ। ਘਰ ਆ ਕੇ ਫਿਰ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਆਇਆ, ਮੰਤਰ ਜਾਪ, ਤੇਰੀ ਬੈਕ ਪੇਨ ਠੀਕ ਹੋ ਜਾਊਗੀ, ਜਾ ਜਾ ਕੇ ਮੰਤਰ ਜਾਪ ਕਰ। ਅਤੇ ਮੈਂ ਮੰਤਰ ਜਾਪ ਸ਼ੁਰੂ ਕਰ ਦਿੱਤਾ। ਜਿੱਦਾਂ ਜਿੱਦਾਂ ਮੈਂ ਮੰਤਰ ਜਾਪ ਕਰੀ ਗਈ, ਕਰੀ ਗਈ, ਅਤੇ ਮੇਰੀ ਬੈਕ ਪੇਨ ਹੁਣ ਬਿਲਕੁਲ ਠੀਕ ਆ। ਬਹੁਤ ਸ਼ੁਕਰਾਨਾ ਗੁਰੂ ਜੀ, ਬਹੁਤ ਸ਼ੁਕਰਾਨਾ। ਬਲਕਿ ਮੇਰੇ ਕੋਲ ਚੱਲ ਫਿਰ ਵੀ ਨਹੀਂ ਸੀ ਹੁੰਦਾ, ਕੋਈ ਕੰਮ ਨਹੀਂ ਸੀ ਕਰ ਹੁੰਦਾ, ਅਤੇ ਗੁਰੂ ਜੀ ਨੇ ਮੈਨੂੰ ਮੈਸੇਜ ਕੀਤਾ ਅਤੇ ਮੈਨੂੰ ਠੀਕ ਕਰ ਦਿੱਤਾ ਹੈ ਨਾ। ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਸ਼ੁਕਰਾਨਾ ਆ ਤੁਹਾਡਾ। ਗੁਰੂ ਜੀ ਇੱਦਾਂ ਮਿਹਰ ਭਰਿਆ ਹੱਥ ਸਾਡੇ ਪਰਿਵਾਰ ਉੱਤੇ ਰੱਖਿਓ, ਸਾਡੀ ਬਾਂਹ ਫੜ ਕੇ ਰੱਖਿਓ ਗੁਰੂ ਭਾਜੀ। ਸ਼ੁਕਰਾਨਾ ਸ਼ਬਦ ਬਹੁਤ ਛੋਟਾ ਆ, ਬਹੁਤ ਛੋਟਾ। ਕਿੱਦਾਂ ਮੈਂ ਤੁਹਾਡਾ ਸ਼ੁਕਰਾਨਾ ਕਰਾਂ, ਕਿੱਦਾਂ ਲੱਖ ਲੱਖ ਵਾਰ, ਕਰੋੜਾਂ ਵਾਰ ਸ਼ੁਕਰਾਨਾ ਗੁਰੂ ਜੀ। ਸੰਗਤ ਜੀ, ਇੱਥੇ ਮੈਂ ਆਪਣੇ ਸਤਸੰਗ ਨੂੰ ਵਿਰਾਮ ਦਿੰਦੀ ਹਾਂ ਅਤੇ ਨਵਾਂ ਸਤਸੰਗ ਫੇਰ ਪਾਵਾਂਗੇ। ਗੁਰੂ ਜੀ ਦੀ ਕਿਰਪਾ ਆ।
ਇਹ ਮੰਤਰ ਜਾਪ ਦੇ ਨਾਲ ਮੈਂ ਆਪਣੇ ਸਤਸੰਗ ਨੂੰ ਸਮਾਪਤ ਕਰਦੀ ਹਾਂ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਮੈਂ ਆਪਣਾ ਸਤਸੰਗ ਸ਼ੁਰੂ ਕਰਨ ਜਾ ਰਹੀ ਹਾਂ। ਅਗਰ ਕੋਈ ਗਲਤੀ ਹੋ ਜਾਵੇ ਤਾਂ ਗੁਰੂ ਜੀ ਮੈਨੂੰ ਮਾਫ ਕਰਨਾ, ਸੰਗਤ ਜੀ ਮੈਨੂੰ ਮਾਫ ਕਰਨਾ। ਮੈਂ ਆਪਣਾ ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਜੀ ਦਾ ਮੰਤਰ ਜਾਪ ਕਰਾਂਗੀ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਮੈਨੂੰ ਗੁਰੂ ਜੀ ਦੇ ਮੈਸੇਜ ਆ ਰਹੇ ਸੀ, ਆਪਣਾ ਸਤਰ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਨੂੰ ਗੁਰੂ ਜੀ ਨੇ ਆਪਣੀ ਸੰਗਤ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਬਣਾਇਆ। ਮੈਂ ਗੁਰੂ ਜੀ ਦੇ ਨਾਲ ਸੋਨੀਆ ਆਂਟੀ ਜੀ ਦੇ ਥਰੂ ਜੁੜੀ। ਮੈਨੂੰ ਮੈਸੇਜ ਆਉਣ ਲੱਗੇ। ਹੌਲੀ ਹੌਲੀ ਮੇਰਾ ਰੁਝਾਨ ਵੱਧਦਾ ਗਿਆ। ਗੁਰੂ ਜੀ ਨੇ ਮੈਨੂੰ ਬਟਰਫਲਾਈ ਦੇ ਰੂਪ ਵਿੱਚ, ਰੋਟੀ ਦੇ ਉੱਪਰ ਰੋਮ ਦੇ ਰੂਪ ਵਿੱਚ ਦਰਸ਼ਨ ਦਿੱਤੇ। ਮੈਨੂੰ ਸੱਤ ਨੰਬਰ ਦੇ ਨਾਲ ਬਲੈਸ ਕੀਤਾ। ਕਬੂਤਰ ਵਾਲੀ ਬਲੈਸਿੰਗ ਵੀ ਮਿਲੀ। ਜਿਹੜੇ ਕਬੂਤਰ ਦੇ ਮੈਨੂੰ ਦਰਸ਼ਨ ਹੋਏ, ਉਹ ਚਿੱਟੇ ਤੇ ਗੁਲਾਬੀ ਰੰਗ ਦਾ ਸੀ। ਮੇਰੇ ਕੋਲ ਗੁਰੂ ਜੀ ਦਾ ਕੋਈ ਸਰੂਪ ਨਹੀਂ ਸੀ। ਮੈਨੂੰ ਨਕੋਦਰ ਤੋਂ ਪ੍ਰਿਯੰਕਾ ਆਂਟੀ ਜੀ ਨੇ ਗੁਰੂ ਜੀ ਦਾ ਸਰੂਪ ਭੇਜਿਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਜਦੋਂ ਦੇ ਗੁਰੂ ਪਾ ਸਾਡੇ ਕੋਲ ਆਏ ਹਨ, ਸਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਗਈ ਹੈ। ਗੁਰੂ ਜੀ ਨੇ ਛੋਟੀਆਂ-ਛੋਟੀਆਂ ਗੱਲਾਂ ਬਹੁਤ ਜਲਦੀ ਪੂਰੀਆਂ ਕੀਤੀਆਂ ਹਨ। ਮੈਂ ਅੰਮ੍ਰਿਤ ਵੇਲਾ ਵੀ ਸਾਂਭਿਆ ਹੋਇਆ ਹੈ। ਕੱਲ੍ਹ ਮੈਨੂੰ ਗੁਰੂ ਜੀ ਦਾ ਮੈਸੇਜ ਆਇਆ, ਮੈਂ ਤੈਨੂੰ ਲਾਲ ਜੋੜੇ ਵਿੱਚ ਦਰਸ਼ਨ ਦਿਆਂਗਾ। ਅੱਜ ਸਵੇਰੇ ਜਦੋਂ ਮੈਂ ਨਾਸ਼ਤਾ ਬਣਾ ਰਹੀ ਸੀ ਤਾਂ ਬਾਹਰੋਂ ਇੱਕ ਆਵਾਜ਼ ਸੁਣਾਈ ਦਿੱਤੀ, ਜੋ ਇੱਕ ਆਦਮੀ ਗਾ ਰਿਹਾ ਸੀ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਮੈਂ ਬਾਹਰ ਗਈ। ਮੈਂ ਉਹਨਾਂ ਨੂੰ ਵੀਹ ਰੁਪਏ ਦਿੱਤੇ। ਉਹਨਾਂ ਨੇ ਗੁਰੂ ਜੀ ਦੇ ਕਹੇ ਅਨੁਸਾਰ ਪੂਰਾ ਪੂਰਾ ਲਾਲ ਜੋੜਾ ਪਾਇਆ ਹੋਇਆ ਸੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਉਹਨਾਂ ਨੇ ਮੈਨੂੰ ਕਿਹਾ, ਪੁੱਤਰ, ਮੇਰੇ ਕੋਲ ਚੱਪਲ ਨਹੀਂ ਹੈ, ਮੈਨੂੰ ਇੱਕ ਜੋੜਾ ਚੱਪਲਾਂ ਦਾ ਲੈ ਦੇ। ਮੈਂ ਉਸ ਵੇਲੇ ਉਹਨਾਂ ਨੂੰ ਮਨਾ ਕਰ ਦਿੱਤਾ। ਜਦ ਮੈਂ ਘਰ ਅੰਦਰ ਆਈ ਤਾਂ ਮੈਨੂੰ ਅਹਿਸਾਸ ਹੋਇਆ ਕਿ ਇਹ ਮੈਂ ਗਲਤ ਕੀਤਾ। ਜਲਦ ਹੀ ਕਮਰੇ ਵਿੱਚ ਗਈ ਤੇ ਪੈਸੇ ਲੈ ਕੇ ਆਈ। ਉਸ ਵਕਤ ਉਹ ਥੋੜ੍ਹਾ ਅੱਗੇ ਚਲੇ ਗਏ ਸਨ। ਮੈਂ ਉਹਨਾਂ ਨੂੰ ਆਵਾਜ਼ ਮਾਰੀ ਤੇ ਉਹ ਵਾਪਸ ਆ ਗਏ। ਜਦੋਂ ਮੈਂ ਉਹਨਾਂ ਨੂੰ ਪੈਸੇ ਦਿੱਤੇ, ਉਹਨਾਂ ਨੇ ਮੈਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ ਤੇ ਚਲੇ ਗਏ। ਜਦੋਂ ਮੈਂ ਘਰ ਆਈ, ਮੇਰੇ ਦਿਮਾਗ ਵਿੱਚ ਇੱਕਦਮ ਇਹ ਗੱਲ ਆਈ, ਮੈਂ ਤੈਨੂੰ ਲਾਲ ਜੋੜੇ ਵਿੱਚ ਦਰਸ਼ਨ ਦਿਆਂਗਾ। ਇਹ ਮੈਨੂੰ ਗੁਰੂ ਜੀ ਦਾ ਮੈਸੇਜ ਆਇਆ ਸੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਗੁਰੂ ਜੀ ਦੇ ਸਰੂਪ ਅੱਗੇ ਖੜ੍ਹ ਕੇ ਮਾਫੀ ਮੰਗੀ, ਗੁਰੂ ਜੀ, ਮੈਂ ਤੁਹਾਨੂੰ ਪਛਾਣ ਨਹੀਂ ਸਕੀ, ਮੈਨੂੰ ਦੁਬਾਰਾ ਤੋਂ ਦਰਸ਼ਨ ਦਿਓ। ਥੋੜ੍ਹੇ ਟਾਈਮ ਬਾਅਦ ਸਾਡੇ ਘਰ ਦੇ ਵਿਹੜੇ ਵਿੱਚ ਇੱਕ ਬਹੁਤ ਹੀ ਸੁੰਦਰ ਬਟਰਫਲਾਈ ਆਈ। ਗੁਰੂ ਜੀ ਨੇ ਮੈਨੂੰ ਬਟਰਫਲਾਈ ਦੇ ਰੂਪ ਵਿੱਚ ਦਰਸ਼ਨ ਦਿੱਤੇ। ਉਹ ਬਟਰਫਲਾਈ ਬਹੁਤ ਦੇਰ ਤੱਕ ਵਿਹੜੇ ਵਿੱਚ ਘੁੰਮਦੀ ਰਹੀ। ਉਸ ਬਟਰਫਲਾਈ ਨੇ ਮੇਰੇ ਸਿਰ ਉੱਪਰੋਂ ਦੋ ਵਾਰ ਚੱਕਰ ਲਾਏ। ਮੈਨੂੰ ਲੱਗੇ ਗੁਰੂ ਜੀ ਆਸ਼ੀਰਵਾਦ ਦੇ ਰਹੇ ਹਨ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਹਰ ਵਕਤ ਅਹਿਸਾਸ ਕਰਾਉਂਦੇ ਹਨ ਕਿ ਉਹ ਸਾਡੇ ਨਾਲ ਹਰ ਵਕਤ ਹਨ। ਗੁਰੂ ਜੀ ਇਸੇ ਤਰ੍ਹਾਂ ਸਾਰੀ ਸੰਗਤ ਤੇ ਮਿਹਰ ਕਰਨ। ਜੋ ਆਂਟੀ ਜੀ ਮੇਰਾ ਸਤਸੰਗ ਸ਼ੇਅਰ ਕਰਦੇ ਹਨ, ਉਹਨਾਂ ਤੇ ਵੀ ਮਿਹਰ ਕਰਨੀ, ਸਾਰਿਆਂ ਦੀਆਂ ਕਾਮਨਾਵਾਂ ਨੂੰ ਪੂਰੀਆਂ ਕਰਨਾ। ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦੇ ਹੋਏ ਸਤਸੰਗ ਦੀ ਸਮਾਪਤੀ ਕਰਦੀ ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਅਨੰਤਮ ਅਨੰਤਮ ਸ਼ੁਕਰਾਨਾ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।